ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਸਾਡੇ ਮਹਾ ਪੰਜਾਬ ਚੈਨਲ ਤੇ ਸਵਾਗਤ ਹੈ ਜੀ।
Thank you ਜੀ।
ਸਰ, ਇਹ ਜਿਹੜਾ ਤੁਸੀਂ software ਯੂਜ਼ ਕਰ ਰਹੇ ਹੋ, mummy web E R P use ਕਰ ਰਹੇ ਹੋ, ਕਦੋਂ ਯੂਜ਼ ਕਰ ਰਹੇ ਹੋ, ਕਦੋਂ ਦੇ ਇਹਨਾਂ ਦੇ ਸੈਟੀਸਫਾਈ ਕਸਟਮਰ ਹੋ ਤੁਸੀਂ?
ਅਸੀਂ around five and half years back start ਕੀਤਾ ਸੀਗਾ।
Okay
Perhaps one of the initial customers, ਤੇ ਸਾਡਾ ਠੀਕ ਚੱਲ ਰਿਹਾ। For last five years we have no problem. ਜਿਵੇਂ ਅਸੀਂ ਜੋ ਚਾਹੁੰਦੇ ਹਾਂ ਮੋਡੀਫਿਕੇਸ਼ਨਸ, it is done. Dynamic ਹੈ, ਅਹ ਕਾਫੀ ਫਾਸਟ ਮੂਵਿੰਗ ਚੇਂਜਸ ਆ ਜਾਂਦੀਆਂ, ਜਿਵੇਂ G S T ਦੇ ਵਿੱਚ ਚੇਂਜਸ ਆਉਂਦੀਆਂ, ਉਵੇਂ ਸਾਰਾ ਕੁਝ ਚੇਂਜ ਕਰਨਾ ਹੁੰਦਾ, ਤਾਂ it is timely ਕਰ ਦਿੰਦੇ।
ਤੁਸੀਂ ਕਹਿ ਰਹੇ ਹੋ ਵੀ ਅਸੀਂ ਅਸੀਂ software ਨੂੰ ਕਸਟਮਾਈਜ਼ ਕਰ ਸਕਦੇ ਹਾਂ, ਕਦੋਂ ਮਰਜ਼ੀ ਕਰਵਾ ਸਕਦੇ ਹਾਂ।
ਸਾਡਾ ਕਸਟਮਾਈਜ਼ਡ ਹੀ ਹੈ ਸਾਰਾ। E R P is customized to our production needs.
ਠੀਕ ਹੈ।
ਤੇ ਸਾਡੇ ਕਾਫੀ ਬੰਦੇ ਮਤਲਬ ਕਿ ਡਿਫਰੈਂਟ ਸੈਕਸ਼ਨਸ ਦੇ ਉੱਤੇ ਆਪਰੇਟ ਕਰਦੇ ਆ, ਡਿਫਰੈਂਟ ਲੈਵਲ ਆਫ ਮਤਲਬ ਕਿ ਇੰਟੈਲੈਕਟ ਲੈਵਲ ਤੇ ਆਪਰੇਟ ਕਰਦੇ ਆ, ਤੇ ਆਪਰੇਟ ਹੁੰਦਾ, C R M ਚੱਲਦਾ ਤੇ ਕੋ- ਅ, ਕਾਫੀ ਇਫੈਕਟਿਵ ਹੈ।
ਤੇ ਜਿਹੜਾ ਇਹ software ਹੈ ਤੁਸੀਂ ਯੂਜ਼ ਕਰ ਰਹੇ ਹੋ ਇੰਨੇ ਲੰਬੇ ਸਮੇਂ ਤੋਂ, ਤੁਹਾਡੀ ਇੰਡਸਟਰੀ ਕਿਸ ਪ੍ਰੋਡਕਟ ਵਿੱਚ ਡੀਲ ਕਰਦੀ ਹੈ?
ਅਸੀਂ ਟਰਾਂਸਫਾਰਮਰਸ ਬਣਾਉਂਦੇ ਹਾਂ ਜੀ, ਡਿਸਟ੍ਰੀਬਿਊਸ਼ਨ ਟਰਾਂਸਫਾਰਮਰ, ਸਰਵੋ ਸਟੈਬਲਾਈਜ਼ਰਸ, ਤੇ ਸਾਡੇ all over India sales team ਹੈ, all over India servicing team ਹੈ, ਸੋ ਸਾਰੇ ਮੋਨੀਟਰ ਕਰੀਦਾ ਸੀ।
ਠੀਕ ਹੈ। ਇਸ ਤੋਂ ਇਲਾਵਾ ਕੋਈ ਹੋਰ ਪ੍ਰੋਡਕਟ ਵੀ ਆਪਣਾ?
ਸੋਲਰ ਦਾ ਵੀ ਕਰੀਦਾ ਜੀ।
ਠੀਕ ਹੈ ਜੀ। ਸੋਲਰ ਵਿੱਚ ਤੁਹਾਡੇ ਕਿਹੜੇ ਕਿਸ ਕਿਸ ਰੇਂਜ ਤੱਕ ਸੋਲਰ ਪਏ ਨੇ ਜਾਂ ਗ੍ਰਿਡ ਸਿਸਟਮ ਨਾਲ ਚਲਾਉਂਦੇ ਨੇ ਜਾਂ
ਬੇਸਿਕਲੀ E P C ਦਾ ਕੰਮ ਕਰਦੇ ਆ, ਇੰਜੀਨੀਅਰਿੰਗ, ਪ੍ਰੋਕਿਉਰਮੈਂਟ ਐਂਡ ਕੰਸਟਰਕਸ਼ਨ ਦਾ, ਤੇ ਉਹ ਸਾਡਾ ਅਪ ਟੂ ਪੰਜ ਸੌ ਕਿਲੋਵਾਟ ਤੱਕ ਦਾ ਸਿਸਟਮ ਲੱਗੇ ਹੋਏ ਆ।
ਜਾਂਦੇ ਜਾਂਦੇ ਤੁਸੀਂ ਅ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੋਲਰ ਲਵਾਉਣਾ ਚਾਹੀਦਾ ਜੀ, for because it is the need of the hour. ਇਹਨਾਂ ਦਾ E R P, if you want to expand, if you want to streamline your business, ਫਿਰ E R P ਨੂੰ ਚਲਾਉਣਾ ਚਾਹੀਦਾ।
ਇਹ ਜੋ ਤੁਸੀਂ ਕੰਪਨੀ ਸਟਾਰਟ ਕੀਤੀ ਸੀ, ਤੁਸੀਂ ਕਿੱਥੋਂ ਤੁਹਾਡੀ ਜਰਨੀ ਸਟਾਰਟ ਹੋਈ ਇਸ ਕੰਪਨੀ ਨੂੰ, G T B transformer ਨੂੰ ਚਲਾਉਣ ਵਿੱਚ ਤੁਹਾਡੀ ਜਰਨੀ ਕਿਹੜੀ ਜਦੋਂ ਸਟਾਰਟ ਹੋਈ, ਅੱਜ ਤੁਸੀਂ ਕਿਸ ਲੈਵਲ ਤੇ ਪਹੁੰਚ ਚੁੱਕੇ ਹੋ?
ਆਈ ਸਟਾਰਟਡ ਬਹੁਤ ਛੋਟੇ ਲੈਵਲ ਤੇ ਛੋਟ ਸਟਾਰਟ ਕੀਤਾ ਸੀਗਾ, ਤੇ ਇਸ ਵਕਤ ਸਾਡੀ ਕੋਈ ਵੀਹ ਬਾਈ ਸਟੇਟ ਦੇ ਵਿੱਚ ਮਤਲਬ ਕਿ ਇੰਸਟਾਲੇਸ਼ਨਸ ਐਗਜ਼ਿਸਟ ਕਰਦੀਆਂ। ਠੀਕ ਹੈ ਜੀ। We have grown because of we try to innovate. ਨਵੀਆਂ ਟੈਕਨੋਲੋਜੀਜ਼ ਅਸੀਂ ਇਨਵੋਲਵ ਕਰਦੇ ਜਾ ਰਹੇ ਹਾਂ।
ਸਿੰਸ ਕੀ ਹੈ ਤੁਹਾਡੀ ਕੰਪਨੀ ਦਾ?
ਹਾਂਜੀ।
ਅ, ਕਿਹੜੇ ਸਨ ਵਿੱਚ ਲਾਂਚ ਕੀਤੀ ਗਈ ਸੀ ਕੰਪਨੀ?
ਬਾਨਵੇਂ।
ਬਾਨਵੇਂ।
ਸਾਡਾ ਮੇਨ ਜਿਹੜਾ ਕੰਮ ਹੈ E R P ਦਾ। ਜੇ ਤੁਸੀਂ ਵੀ ਕੋਈ ਨਵੀਂ ਫੈਕਟਰੀ ਲਾਈ ਹੈ ਜਾਂ ਆਫਿਸ ਲਾਈ ਹੈ ਜਾਂ ਤੁਹਾਡਾ ਪੁਰਾਣਾ ਸੈਟਅਪ ਹੈ, ਤੇ ਅਸੀਂ ਉਹ ਸਾਰੀ ਫੈਕਟਰੀ ਨੂੰ ਆਟੋਮੇਟ ਕਰਦੇ ਹਾਂ। ਸਾਡਾ ਉਹਦੇ ਵਿੱਚ ਕੰਮ ਹੈ ਕਿ ਫੈਕਟਰੀ ਦੇ ਵਿੱਚ software ਲਗਾਉਣਾ, ਤੁਹਾਡੀ ਡੇਲੀ ਬੇਸਿਸ ਤੇ ਕਿੰਨੀ ਪ੍ਰੋਡਕਸ਼ਨ ਹੋ ਰਹੀ ਹੈ, ਕਿੰਨਾ ਤੁਹਾਡੇ ਕੋਲ ਮਟੀਰੀਅਲ ਆਇਆ, ਕਿੰਨਾ ਗਿਆ, ਕਿੰਨਾ ਸਟਾਕ ਪਿਆ, ਤੁਹਾਡੇ ਨੰਬਰ ਆਫ ਸੇਲਸਮੈਨ ਕਿੰਨੇ ਹੈ ਤੇ ਉਹਨਾਂ ਦੀ ਲੋਕੇਸ਼ਨ ਕੀ ਕੀ ਹੈ, ਉਹਨਾਂ ਨੇ ਟੋਟਲ ਕਿੰਨਾ ਸਮਾਨ ਵੇਚਿਆ, ਕਿਹੜੇ ਸੇਲਸਮੈਨ ਦੀ ਪਰਫਾਰਮੈਂਸ ਅੱਛੀ ਹੈ, ਖਰਾਬ ਹੈ। ਅਸੀਂ ਇਹ ਸਾਰੇ ਵਿੱਚ ਨਾ ਕਵਰ ਕਰਦੇ ਹਾਂ। ਮੈਂ ਤੁਹਾਨੂੰ ਦਿਖਾਣਾ ਚਾਹੂੰਗਾ, ਤਾਂ ਫਰੰਟ ਤੇ ਆਉਂਗੇ?
ਜ਼ਰੂਰ ਸਰ।
ਸਾਡੇ ਕੋਲ ਸਟੋਰ ਇਨਵੈਂਟਰੀ software ਹੈ, ਜਿਸ 'ਚ ਅਸੀਂ ਇਨਵੈਂਟਰੀ ਕਵਰ ਕਰਦੇ ਹਾਂ। ਪ੍ਰੋਡਕਸ਼ਨ software ਹੈ, ਫਾਈਨਾਂਸ ਐਂਡ ਅਕਾਊਂਟਿੰਗ software ਹੈ, ਜਿਹਦੇ 'ਚ ਅਸੀਂ ਫਾਈਨਾਂਸ, ਅਕਾਊਂਟਿੰਗ, ਬਾਲੈਂਸ ਸ਼ੀਟ ਸਾਰੀ ਹੈ। ਸੀ ਆਰ ਐਮ ਹੈ, ਜਿਹੜੇ ਤੁਹਾਡੇ ਮੁੰਡਿਆਂ ਦੇ ਅਲੱਗ-ਅਲੱਗ ਲੋਕੇਸ਼ਨਸ ਵਗੈਰਾ ਟਰੈਕ ਕਰਦਾ ਹੈ। ਤੇ ਇੱਦਾਂ ਹੀ ਕੰਪਲੇਂਟ ਮੈਨੇਜਮੈਂਟ ਹੈ, ਆਫਟਰ ਸੇਲ ਸਰਵਿਸ, ਐਗਜ਼ੀਬਿਸ਼ਨ ਦਾ ਸਪੈਸ਼ਲ software ਹੈ, ਪ੍ਰੋਜੈਕਟ ਮੈਨੇਜਮੈਂਟ ਹੈ for the architects and ਦਾ ਜਿਹੜੇ ਬਿਲਡਰਸ ਨੇ, ਕੰਟਰੈਕਟਰਸ ਨੇ, ਕਿ ਕਿਹੜਾ ਪ੍ਰੋਜੈਕਟ ਕਿੰਨੇ ਪਰਸੈਂਟੇਜ ਹੋ ਗਿਆ, ਕਿੰਨੇ ਰਹਿੰਦਾ ਹੈ। ਉਸ ਤੋਂ ਇਲਾਵਾ ਗੇਟ ਐਂਟਰੀ ਹੈ, ਗੇਟ ਤੇ ਕਿਹੜੀ ਗੱਡੀ ਆਈ, ਕਿਹੜੀ ਗਈ, ਤੇ ਉਹ ਸਾਰੀ ਇਹਦੇ ਵਿੱਚ ਡਿਟੇਲ ਹੈ। ਕਿ ਇਹ ਸਾਰੇ solution with customize complete E R P ਅਸੀਂ ਪ੍ਰੋਵਾਈਡ ਕਰਦੇ ਹਾਂ ਇੰਡਸਟਰੀ 'ਚ। ਜਿਵੇਂ ਪਹਿਲਾਂ ਤਾਂ ਸਾਡਾ ਮੋਬਾਈਲ ਫਰੈਂਡਲੀ software ਹੈ, ਦੂਸਰਾ ਆਟੋ ਰਿਮਾਈਂਡਰ ਹੈ ਇਹਦੇ ਵਿੱਚ, WhatsApp ਤੇ ਜਿਵੇਂ ਕਿਹਨੂੰ ਕਿਹਨੂੰ ਅੱਜ ਮਿਲਣਾ, ਉਹ ਰਿਮਾਈਂਡਰ ਆ ਜਾਏਗਾ। ਜੇ ਤੁਹਾਡਾ ਸਟਾਕ ਘਟ ਗਿਆ, ਉਹਦਾ ਰਿਮਾਈਂਡਰ ਆ ਜਾਏਗਾ। ਡੈਸ਼ਬੋਰਡਸ ਹੈ, ਯੂਜ਼ਰਸ ਪਰਮਿਸ਼ਨਸ ਹੈ, ਬੈਕਅਪ ਸਿਕਿਉਰਿਟੀ ਹੈ ਸਾਡੇ ਵੱਲੋਂ, ਤੇ ਰੈਡੀ ਟੂ ਯੂਜ਼ ਹੈ। ਮਲਟੀਪਲ ਲੋਕੇਸ਼ਨ 'ਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਮਲਟੀਪਲ ਗੋਡਾਊਨ ਐਂਡ ਡਿਵੀਜ਼ਨ ਤੁਸੀਂ ਹੈਂਡਲ ਕਰ ਸਕਦੇ ਹੋ। ਇਸ ਤੋਂ ਇਲਾਵਾ ਸੇਲ ਆਰਡਰ ਟਰੈਕਿੰਗ ਹੈ, ਸਟਾਕ ਇਨ ਹੈਂਡ ਹੈ, work order wise stock valuation ਹੈ, ਅ, ਤੇ ਇਹ ਸਾਰੇ ਫੀਚਰਸ ਹੈ।